ਜਦੋਂ ਅਸੀਂ ਦੁਨੀਆ ਭਰ ਦੇ ਵਿੱਚ ਦੇਸ਼ ਪੰਜਾਬ ਦੀ ਧਰਤੀ ਤੋਂ ਸ਼ੁਰੂਆਤ ਕਰਕੇ ਕਲਗੀਧਰ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਸਾਡੇ ਬਾਬੇ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਹਨ, ਸੋ ਇਹ ਡੈਡੀਕੇਟ ਵੀ ਉਹਨਾਂ ਨੂੰ ਹੀ ਕੀਤਾ ਗਿਆ ਹੈ।
ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਅਤੇ ਮਨੁੱਖੀ ਅਧਿਕਾਰਾਂ ਦੇ ਰਾਖੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਸ਼ਹਾਦਤ ਨੂੰ ਸਮਰਪਿਤ ਸਾਲਾਨਾ ਸਿੱਖ ਧਾਰਮਿਕ ਮੁਕਾਬਲੇ ਗੁਰਦੁਆਰਾ ਸਿੱਖ ਕਲਚਰਲ ਸੁਸਾਇਟੀ, ਰਿਚਮੰਡ ਹਿੱਲ, ਨਿਊਯਾਰਕ ਵਿਖੇ ਬੜੀ ਹੀ ਸ਼ਰਧਾ ਭਾਵਨਾ ਅਤੇ ਉਤਸ਼ਾਹ ਦੇ ਨਾਲ ਆਯੋਜਿਤ ਕੀਤੇ ਗਏ। ਇਹ ਸਮਾਗਮ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਸਿੱਖਿਆਵਾਂ, ਇਤਿਹਾਸ ਅਤੇ ਕੌਮੀ ਮੁੱਲਾਂ ਤੇ ਆਧਾਰਿਤ ਸੀ। ਇਸ ਦੇ ਨਾਲ ਨਾਲ ਸਮਾਰੋਹ ਨੂੰ ਮਨੁੱਖੀ ਅਧਿਕਾਰਾਂ ਦੇ ਰਾਖੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਸ਼ਹਾਦਤ ਨੂੰ ਵੀ ਸਮਰਪਿਤ ਕੀਤਾ ਗਿਆ, ਜਿਨ੍ਹਾਂ ਨੇ ਸੱਚ ਅਤੇ ਇਨਸਾਫ ਲਈ ਆਪਣੀ ਜਾਨ ਨਿਛਾਵਰ ਕਰ ਦਿੱਤੀ। ਇਸ ਸਮਾਰੋਹ ਦੌਰਾਨ ਈਸਟ ਕੋਸਟ ਪੱਧਰ ਦੇ ਮੁਕਾਬਲਿਆਂ ਵਿੱਚ ਸ਼ਾਮਿਲ ਹੋਏ ਵਿਦਿਆਰਥੀਆਂ ਵਿੱਚੋਂ ਪਹਿਲਾ, ਦੂਜਾ ਅਤੇ ਤੀਜਾ ਸਥਾਨ ਪ੍ਰਾਪਤ ਕਰਨ ਵਾਲਿਆਂ ਨੂੰ ਚਾਰ ਵੱਖ-ਵੱਖ ਸ਼੍ਰੇਣੀਆਂ ਵਿੱਚ ਸਨਮਾਨਿਤ ਕੀਤਾ ਗਿਆ। ਇਹਨਾਂ ਸ਼੍ਰੇਣੀਆਂ ਵਿੱਚ ਕੁਇਜ਼, ਗੁਰਬਾਣੀ ਕੰਠ, ਤੀਰਅੰਦਾਜ਼ੀ ਅਤੇ ਭਾਸ਼ਣ ਮੁਕਾਬਲਾ ਸ਼ਾਮਿਲ ਸਨ। ਇਸ ਮੁਕਾਬਲੇ ਦਾ ਮੁੱਖ ਉਦੇਸ਼ ਨੌਜਵਾਨ ਪੀੜ੍ਹੀ ਨੂੰ ਸਿੱਖ ਇਤਿਹਾਸ, ਗੁਰਬਾਣੀ, ਅਨੁਸ਼ਾਸਨ ਅਤੇ ਵਿਚਾਰਕ ਸੂਝ ਨਾਲ ਜੋੜਨਾ ਸੀ, ਤਾਂ ਜੋ ਗੁਰਮਤਿ ਦੇ ਰਾਹ ਤੇ ਤੁਰ ਕੇ ਕੌਮ ਅਤੇ ਸਮਾਜ ਦੀ ਸੇਵਾ ਕਰ ਸਕਣ। ਇਸ ਮਹੱਤਵਪੂਰਨ ਸਮਾਗਮ ਦਾ ਆਯੋਜਨ ਵਰਲਡ ਸਿੱਖ ਪਾਰਲੀਮੈਂਟ ਦੇ ਅਧੀਨ ਸਿੱਖਿਆ ਕੌਂਸਲ, ਧਾਰਮਿਕ ਕੌਂਸਲ ਅਤੇ ਮੀਡੀਆ ਕੌਂਸਲ ਵੱਲੋਂ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਨੇ ਪਹੁੰਚ ਕੇ ਇਸ ਧਾਰਮਿਕ ਅਤੇ ਸਿੱਖਿਆਤਮਕ ਸਮਾਗਮ ਦੀ ਸ਼ੋਭਾ ਵਧਾਈ। ਇਹ ਸਮਾਰੋਹ ਨਾ ਸਿਰਫ ਜੇਤੂ ਵਿਦਿਆਰਥੀਆਂ ਦੇ ਸਨਮਾਨ ਦਾ ਮੰਚ ਸੀ, ਸਗੋਂ ਸਿੱਖ ਕੌਮ ਦੇ ਮਹਾਨ ਇਤਿਹਾਸ, ਸ਼ਹਾਦਤ ਅਤੇ ਕੁਰਬਾਨੀ ਦੀ ਯਾਦ ਨੂੰ ਤਾਜ਼ਾ ਕਰਨ ਦਾ ਵੀ ਇੱਕ ਮਹੱਤਵਪੂਰਨ ਉਪਰਾਲਾ ਸੀ।
ਸੋ ਆਪ ਜੀ ਸਾਰੇ ਜਾਣਦੇ ਹੋ, ਪੰਜਵੀਂ ਧਾਰਮਿਕ ਪ੍ਰਤੀਯੋਗਤਾ ਮੁਕਾਬਲੇ ਜਿਹੜੇ ਆ, ਆਪ ਸੰਗਤ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਇਹ ਵਰਲਡ ਸਿੱਖ ਪਾਰਲੀਮੈਂਟ ਦੀ ਐਜੂਕੇਸ਼ਨ, ਰਿਲੀਜੀਅਸ ਤੇ ਮੀਡੀਆ ਕੌਂਸਲ ਦੇ ਉਪਰਾਲੇ ਹੋ ਰਹੇ ਆ ਜੀ। ਜਦੋਂ ਅਸੀਂ ਦੁਨੀਆ ਭਰ ਦੇ ਵਿੱਚ ਦੇਸ਼ ਪੰਜਾਬ ਦੀ ਧਰਤੀ ਤੋਂ ਸ਼ੁਰੂਆਤ ਕਰਕੇ ਕਲਗੀਧਰ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਸਾਡੇ ਬਾਬੇ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਹਨ, ਸੋ ਇਹ ਡੈਡੀਕੇਟ ਵੀ ਉਹਨਾਂ ਨੂੰ ਹੀ ਕੀਤਾ ਗਿਆ ਹੈ। ਸੋ ਆਪ ਜੀ ਨੂੰ ਬੇਨਤੀ ਆ, ਅਸੀਂ ਕੁਛ ਕੁ ਜਿਹੜੇ ਸਾਡੇ ਸਹਿਯੋਗੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਿਹੜੇ ਸਪੋਰਟ ਕਰਦੇ ਹਨ ਤੇ ਸੰਗਤਾਂ ਦੇ ਵਿੱਚੋਂ ਸਾਡੇ ਭਰਾ, ਅਸੀਂ ਉਹਨਾਂ ਨੂੰ ਵੀ ਨਾਲ ਨਾਲ ਦੋ ਦੋ ਚਾਰ ਚਾਰ ਮਿੰਟ ਸਮਾਂ ਦੇਣਾ ਆ, ਤੇ ਤਾਂ ਕਿ ਉਹਨਾਂ ਦੀ ਸਪੋਰਟ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਣੀ ਰਹੇ।
ਸੋ ਆਪ ਜੀ ਨੂੰ ਜਦੋਂ ਤੱਕ ਜੱਜਸ ਬੈਠਦੇ ਆ, ਉਦੋਂ ਤੱਕ ਆਪ ਜੀ ਦਾ ਥੋੜ੍ਹਾ ਸਮਾਂ ਲੈਣਾ। ਗਗਨਦੀਪ ਸਿੰਘ ਜੀ, ਅੱਗੇ ਆ ਜਾਓ ਜੀ, ਥੋੜ੍ਹਾ ਜਿਹਾ ਹੈਲਪ ਕਰਿਓ ਜੀ। ਸੋ ਮੈਂ ਬੇਨਤੀ ਕਰਾਂਗਾ ਸਰਦਾਰ ਸੁਰਜੀਤ ਸਿੰਘ ਕਲਾਰ ਉਹਨਾਂ ਨੂੰ ਇੱਕ ਦੋ ਮਿੰਟ ਲਈ ਆ ਜਾਓ, ਫਤਿਹ ਦੀ ਸਾਂਝ ਪਾ ਲਓ ਜੀ, ਸਰਦਾਰ ਸੁਰਜੀਤ ਸਿੰਘ ਕਲਾਰ। ਸੋ ਐਸੇ ਤਰ੍ਹਾਂ ਆਪਾਂ ਜ਼ਿਆਦਾ ਸਮਾਂ ਨਹੀਂ, ਦੋ ਦੋ ਮਿੰਟ ਆਪ ਜੀ ਦੇ ਨਾਲ ਫਤਿਹ ਦੀ ਸਾਂਝ ਹੀ ਪਾਉਣਗੇ। ਸੋ ਤਾਂ ਸਮੇਂ ਨੂੰ ਵੀ ਸੇਵ ਰੱਖਣਾ ਹੈ ਜਦੋਂ ਦੂਸਰੇ ਜੱਜ ਬੈਠਦੇ ਆਣ ਕੇ। ਸੋ ਥੱਲੇ ਆਰਚਰੀ ਦੇ ਵੀ ਮੁਕਾਬਲੇ ਚੱਲ ਰਹੇ ਆ ਭਾਈ, ਜਿਹੜੇ ਬੱਚਿਆਂ ਨੇ ਰਜਿਸਟਰ ਕੀਤੀ ਆਰਚਰੀ ਦੇ ਵਿੱਚ, ਜਿਨ੍ਹਾਂ ਨੂੰ ਬੁਲਾਇਆ ਗਿਆ ਹੈ ਫਾਈਨਲ ਮੁਕਾਬਲਿਆਂ ਦੇ ਵਿੱਚ, ਉਹ ਜ਼ਰੂਰ ਲੰਗਰ ਹਾਲ ਦੇ ਨਾਲ ਜਿਹੜਾ ਗੱਤਕੇ ਦਾ ਰੂਮ ਆ, ਉੱਥੇ ਆਰਚਰੀ ਦੇ ਮੁਕਾਬਲੇ ਹੋ ਰਹੇ ਆ। ਸੋ ਆਪ ਜੀ ਨੂੰ ਬੇਨਤੀ ਹੈ ਜੀ, ਆਪ ਜੀ ਉੱਥੇ ਪਹੁੰਚ ਕੇ ਆਪਣੀ ਜਿਹੜੇ ਆ ਪ੍ਰਤੀਯੋਗਤਾ ਦੇ ਵਿੱਚ ਹਿੱਸਾ ਲੈ ਸਕਦੇ ਹੋ। ਸੋ ਜਿੰਨੇ ਵੀ ਬੱਚੇ ਅੱਜ ਪਾਰਟੀਸਪੇਟ ਕਰ ਰਹੇ ਆ, ਅੱਜ ਫਾਈਨਲ ਦੇ ਵਿੱਚ ਆਏ ਆ, ਉਹ ਬਾਹਰ ਟੇਬਲ ਲੱਗਿਆ ਹੋਇਆ, ਰਜਿਸਟ੍ਰੇਸ਼ਨ ਜ਼ਰੂਰ ਕਰਾਓ ਆਪਣੀ, ਤਾਂ ਕਿ ਸਾਨੂੰ ਪਤਾ ਹੋਵੇ ਵੀ ਬੱਚੇ ਪਹੁੰਚੇ ਹਨ।
ਆਪਣੇ ਜਿਹੜੇ ਦਿਹਾੜੇ ਅੱਜ ਸ਼ਹੀਦਾਂ ਦੇ ਚੱਲ ਰਹੇ ਹਨ, ਮੈਂ ਸਿੱਖ ਪਾਰਲੀਮੈਂਟ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਬਹੁਤ ਹੀ ਵੱਡਾ ਇੱਕ ਉਪਰਾਲਾ ਕੀਤਾ, ਜੋ ਪਹਿਲਾਂ ਨਿਊਯਾਰਕ ਸਟੇਟ ਜਾਂ ਹੋਰ ਕਿਤੇ ਨਹੀਂ ਹੋ ਰਿਹਾ ਸੀ, ਤੇ ਇਹਨਾਂ ਨੇ ਹਰ ਸਾਲ ਦੀ ਤਰ੍ਹਾਂ ਜਿਹੜੀ ਸਾਡੀ ਅਗਲੀ ਜਨਰੇਸ਼ਨ ਆ, ਉਹਦੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਅਸੀਂ ਆਪਣੀ ਜਨਰੇਸ਼ਨ ਨੂੰ ਆਪਣੇ ਹੱਥੋਂ ਗਵਾਈ ਜਾ ਰਹੇ ਹਾਂ। ਇਹ ਇੱਕ ਉਪਰਾਲਾ, ਇਹਨਾਂ ਨੂੰ ਇਸ ਉਪਰਾਲੇ ਦੀ ਮੈਂ ਬਹੁਤ ਬਹੁਤ ਵਧਾਈ ਦਿੰਦਾ। ਇਹਦੀ ਇਸ ਸਮੇਂ ਜ਼ਰੂਰ ਸਮਝਦਾ ਕਿ ਸਾਡੇ ਨਾਲ ਬੱਚਿਆਂ ਦੇ ਪੇਰੈਂਟਸ ਤੇ ਗੁਰੂ ਦੀ ਸਿੱਖਿਆ, ਗੁਰੂ ਦਾ ਇਤਿਹਾਸ ਜਿਹੜਾ ਸਾਂਝਾ ਹੀ ਕਰਦੇ ਆ। ਬਹੁਤ ਬਹੁਤ ਸਭ ਨੂੰ ਵਧਾਈ, ਜਿਹੜਾ ਵੀਰ ਵੀ ਇੱਥੇ ਆਇਆ ਤੇ ਜਿਹੜੇ ਬੱਚੇ ਵੀ ਨੇ ਪਾਰਟੀਸਪੇਟ ਕੀਤਾ। ਮੈਂ ਫੇਰ ਦੁਬਾਰਾ ਸਿੱਖ ਪਾਰਲੀਮੈਂਟ ਨੂੰ ਬਹੁਤ ਬਹੁਤ ਇਸ ਚੀਜ਼ ਦੀ ਵਧਾਈ ਦਿੰਦਾ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।